actor Govinda ਦੇ ਗੋਲੀ ਲੱਗੀ ਹੈ। ਦਰਅਸਲ Govinda ਜੋ ਆਪਣੇ ਘਰ ਦੇ ਵਿੱਚ ਮੌਜੂਦ ਸਨ, ਜੋ ਜਾਣਕਾਰੀ ਮਿਲ ਰਹੀ ਆ ਕਿ Govinda ਆਪਣਾ ਰਿਵਾਲਵਰ ਸਾਫ਼ ਕਰ ਰਹੇ ਸਨ ਤੇ ਉਸ ਵਕਤ ਗੋਲੀ ਚੱਲ ਜਾਂਦੀ ਹੈ ਤੇ ਗੋਲੀ ਜਿਹੜੀ ਆ ਉਹ ਪੈਰ ਦੇ ਵਿੱਚ ਲੱਗੀ ਆ। ਤਾਂ ਸਵੇਰੇ ਚਾਰ ਪੰਤਾਲੀ ਦਾ ਸਮਾਂ ਦੱਸਿਆ ਜਾ ਰਿਹਾ, ਉਹ ਆਪਣੇ ਮੁੰਬਈ ਵਾਲੇ ਘਰ ਦੇ ਵਿੱਚ ਮੌਜੂਦ ਸਨ। ਤਾਂ ਜਦੋਂ ਉਹ ਆਪਣੇ ਰਿਵਾਲਵਰ ਸਾਫ਼ ਕਰ ਰਹੇ ਸਨ ਤਾਂ ਉਸ ਵਕਤ ਗੋਲੀ ਚੱਲ ਜਾਂਦੀ ਆ। ਤਾਂ ਦੱਸ ਦਈਏ ਕਿ Govinda ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਤਾਂ ਮੁੰਬਈ ਦੇ ਵਿੱਚ ਉਹ ਮੌਜੂਦ ਸਨ, ਜਿਸ ਤੋਂ ਬਾਅਦ ਮੁੰਬਈ ਵਾਲਾ ਘਰ ਹੈਗਾ ਉਸ ਦੇ ਨਜ਼ਦੀਕ ਜੋ ਹਸਪਤਾਲ ਹੈਗਾ ਤਾਂ ਉੱਥੇ ਭਰਤੀ ਕਰਵਾਇਆ ਗਿਆ। ਹਾਲਾਂਕਿ ਡਾਕਟਰਾਂ ਦਾ ਕਹਿਣਾ ਕਿ Govinda ਦੀ ਹਾਲਤ ਸਥਿਰ ਹੈਗੀ ਆ, ਖਤਰੇ ਤੋਂ ਬਾਹਰ ਹੈਗੇ ਨੇ। ਪਰ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਮਸ਼ਹੂਰ ਐਕਟਰ, ਬਾਲੀਵੁੱਡ ਦੇ ਮਸ਼ਹੂਰ ਐਕਟਰ Govinda ਦੇ ਗੋਲੀ ਲੱਗੀ ਹੈ। ਦਰਅਸਲ Govinda ਜੋ ਜਾਣਕਾਰੀ ਮਿਲ ਰਹੀ ਹੈ, ਜੋ ਸੋਰਸਿਸ ਦੇ ਰਾਹੀਂ ਜਿਹੜੀ ਜਾਣਕਾਰੀ ਮਿਲੀ ਆ ਕਿ Govinda ਆਪਣੇ ਘਰ ਦੇ ਵਿੱਚ ਮੌਜੂਦ ਸਨ, ਚਾਰ ਪੰਤਾਲੀ ਦਾ ਸਮਾਂ ਦੱਸਿਆ ਜਾ ਰਿਹਾ, ਸਵੇਰੇ ਸਵੇਰੇ ਉਹ ਆਪਣੇ ਰਿਵਾਲਵਰ ਨੂੰ ਸਾਫ਼ ਕਰ ਰਹੇ ਸਨ ਤਾਂ ਉਸ ਮੌਕੇ ਗੋਲੀ ਚੱਲ ਜਾਂਦੀ ਹੈ। ਹਾਲਾਂਕਿ ਵਾਕਈ ਉਹ ਰਿਵਾਲਵਰ ਸਾਫ਼ ਕਰ ਰਹੇ ਸਨ, ਉਸ ਮੌਕੇ ਗੋਲੀ ਚੱਲੀ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਵੀ ਕਹਾਣੀ ਹੈਗੀ ਆ, ਉਹ ਸਮਾਂ ਦੱਸੇਗਾ। ਪਰ ਜਿਹੜੀ ਮੁੱਢਲੇ ਤੌਰ ਤੇ ਜਾਣਕਾਰੀ ਮਿਲ ਰਹੀ ਆ ਕਿ Govinda ਦੇ ਗੋਲੀ ਲੱਗੀ ਆ। ਗੋਲੀ ਲੱਗਣ ਦਾ ਕਾਰਨ ਦੱਸਿਆ ਜਾ ਰਿਹਾ ਕਿ ਉਹ ਆਪਣੇ ਘਰ ਦੇ ਵਿੱਚ ਆਪਣੀ ਲਾਇਸੈਂਸੀ ਰਿਵਾਲਵਰ ਸਾਫ਼ ਕਰ ਰਹੇ ਸਨ, ਕਿਉਂਕਿ ਉਹਨਾਂ ਨੇ ਬਾਹਰ ਜਾਣਾ ਸੀਗਾ ਤੇ ਇਸ ਦੇ ਚੱਲਦੇ ਉਹ ਆਪਣਾ ਰਿਵਾਲਵਰ ਸਾਫ਼ ਕਰ ਰਹੇ ਸਨ, ਜਿਸ ਤੋਂ ਬਾਅਦ ਉਹ ਗੋਲੀ ਚੱਲ ਜਾਂਦੀ ਹੈ ਤੇ ਗੋਲੀ ਜਿਹੜੀ ਸਿੱਧੀ ਜਾ ਕੇ ਪੈਰ ਦੇ ਵਿੱਚ ਲੱਗਦੀ ਆ, ਜਿਸ ਤੋਂ ਬਾਅਦ Govinda ਜ਼ਖਮੀ ਹੋ ਜਾਂਦੇ ਨੇ, ਖੂਨੋ ਖੂਨ ਜਿਹੜਾ ਉੱਥੇ ਹੋ ਜਾਂਦੇ ਨੇ। ਤਾਂ ਪਰਿਵਾਰਕ ਮੈਂਬਰਾਂ ਨੂੰ ਵੀ ਚਿੰਤਾ ਹੋ ਜਾਂਦੀ ਆ। ਤਾਂ ਉਸ ਤੋਂ ਬਾਅਦ ਜਲਦ ਤੋਂ ਜਲਦ ਜਿਹੜਾ Govinda ਨੂੰ, ਜੋ Govinda ਦਾ ਮੁੰਬਈ ਵਾਲਾ ਘਰ ਹੈਗਾ ਉਸ ਦੇ ਨਜ਼ਦੀਕ ਜੋ ਇੱਕ ਨਿੱਜੀ ਹਸਪਤਾਲ ਹੈਗਾ ਤਾਂ ਉੱਥੇ ਭਰਤੀ ਕਰਵਾਇਆ ਗਿਆ, ਜਿੱਥੇ Govinda ਦਾ ਇਲਾਜ ਚੱਲ ਰਿਹਾ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਬਾਲੀਵੁੱਡ ਦੇ ਮਸ਼ਹੂਰ ਅਦਾਕਾਰ Govinda ਦੇ ਗੋਲੀ ਚੱਲੀ ਆ। ਤਾਂ ਗੋਲੀ ਜਿਹੜੀ ਆ ਉਹਨਾਂ ਦੇ ਵੱਲੋਂ ਖੁਦ ਚੱਲੀ ਹੈਗੀ ਆ। ਜਿਵੇਂ ਅਸੀਂ ਜਾਣਕਾਰੀ ਦੇ ਰਹੇ ਹਾਂ ਕਿ ਰਿਵਾਲਵਰ ਜਿਹੜਾ ਉਹ ਸਾਫ਼ ਕਰ ਰਹੇ ਸਨ, ਉਸ ਤੋਂ ਬਾਅਦ ਗੋਲੀ ਲੱਗ ਜਾਂਦੀ ਹੈ। ਹਾਲਾਂਕਿ ਉਹਨਾਂ ਦਾ ਹੁਣ ਇੱਕ ਪਾਸੇ ਇਲਾਜ ਚੱਲ ਰਿਹਾ। ਡਾਕਟਰਾਂ ਦਾ ਵੀ ਕਹਿਣਾ ਕਿ Govinda ਦੀ ਜਿਹੜੀ ਜਾਨ ਆ ਉਹ ਖਤਰੇ ਤੋਂ ਬਾਹਰ ਹੈਗੀ ਆ, ਕਿਉਂਕਿ ਜੇਕਰ ਸਫਾਈ ਕਰਦੇ ਗੋਲੀ ਕਿਤੇ ਹੋਰ ਲੱਗ ਜਾਂਦੀ ਤਾਂ ਸ਼ਾਇਦ ਖਤਰਾ ਹੋਰ ਵੀ ਵੱਧ ਜਾਣਾ ਸੀਗਾ। ਪਰ ਜਿਹੜੀ ਗੋਲੀ ਦੱਸੀ ਜਾ ਰਹੀ ਹੈ ਉਹ ਪੈਰ ਦੇ ਵਿੱਚ ਲੱਗੀ ਹੈ ਤੇ ਗੋਲੀ ਜਿਹੜੀ ਉਹ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜਾਂ ਫਿਰ ਹੁਣ ਤੱਕ ਕੱਢ ਵੀ ਦਿੱਤੀ ਗਈ ਹੋਣੀ ਆ, ਕਿਉਂਕਿ ਜਿਸ ਤਰ੍ਹਾਂ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤਾਂ ਜਲਦ ਤੋਂ ਜਲਦ ਜਿਹੜਾ ਉਹਨਾਂ ਦਾ ਇਲਾਜ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਡਾਕਟਰਾਂ ਦਾ ਇਹੀ ਬਿਆਨ ਆਇਆ ਹਜੇ ਤੱਕ ਕਿ ਉਹ ਖਤਰੇ ਤੋਂ ਬਾਹਰ ਨੇ। ਤਾਂ ਕੀ ਵਾਕਈ ਰਿਵਾਲਵਰ ਸਾਫ਼ ਕਰਦੇ ਹੋਏ ਗੋਲੀ ਲੱਗੀ ਆ ਜਾਂ ਕੋਈ ਹੋਰ ਕਾਰਨ ਹੈਗਾ, ਇਹ ਹਜੇ ਕਹਾਣੀ ਆਉਣੀ ਸਾਹਮਣੇ ਬਾਕੀ ਹੈਗੀ ਆ। ਪਰ ਜੋ ਮੁੱਢਲੇ ਤੌਰ ਤੇ ਜਾਣਕਾਰੀ ਮਿਲ ਰਹੀ ਆ ਕਿ Govinda ਆਪਣੇ ਮੁੰਬਈ ਵਾਲੇ ਘਰ ਦੇ ਵਿੱਚ ਮੌਜੂ- ਮੌਜੂਦ ਸਨ। ਚਾਰ ਪੰਤਾਲੀ ਦਾ ਸਮਾਂ ਦੱਸਿਆ ਜਾ ਰਿਹਾ। ਉਹਨਾਂ ਨੇ ਆਪਣੇ ਕਿਸੇ ਕੰਮ ਦੇ ਲਈ ਬਾਹਰ ਜਾਣਾ ਸੀਗਾ, ਤਾਂ ਇਸੇ ਦੇ ਚੱਲਦੇ ਉਹ ਤੜਕਸਾਰ ਉੱਠਦੇ ਨੇ ਤੇ ਉਸ ਤੋਂ ਬਾਅਦ ਆਪਣਾ ਰਿਵਾਲਵਰ ਜਦੋਂ ਸਾਫ਼ ਕਰਨ ਲੱਗਦੇ ਨੇ ਤੇ ਗੋਲੀ ਜਿਹੜੀ ਉਹ ਚੱਲ ਜਾਂਦੀ ਆ। ਤਾਂ Govinda ਦੀ ਗੱਲ ਕੀਤੀ ਜਾਵੇ ਤਾਂ ਬਹੁਤ ਜਿਹੜੀਆਂ ਫਿਲਮਾਂ ਗੋਵਿੰਦੇ ਦੇ ਵੱਲੋਂ ਲੋਕਾਂ ਨੂੰ ਦਿੱਤੀਆਂ ਗਈਆਂ ਨੇ। ਅੱਜ ਵੀ ਗੋਵਿੰਦੇ ਦਾ ਉਹ ਕੱਦ, ਉਹ ਕਿਰਦਾਰ ਲੋਕਾਂ ਦੇ ਵਿੱਚ ਉਵੇਂ ਹੀ ਮੌਜੂਦ ਹੈ ਜਿਸ ਤਰ੍ਹਾਂ ਉਹਨਾਂ ਦੀ ਪਹਿਲੀ ਫਿਲਮ ਆਈ। ਉਸ ਤੋਂ ਬਾਅਦ ਲਗਾਤਾਰ Govinda ਨੇ ਫਿਲਮਾਂ ਦੀ ਝੜੀ ਲਗਾਈ। ਤਾਂ ਹਾਲਾਂਕਿ ਪਿਛਲੀ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਮੇਨ ਸਟ੍ਰੀਮ ਜਿਹੜਾ ਫਿਲਮਾਂ ਦਾ ਕੰਮ ਹੈਗਾ ਤਾਂ ਉੱਥੋਂ ਜ਼ਰੂਰ ਕਿਤੇ ਨਾ ਕਿਤੇ ਉਹ ਗਾਇਬ ਹੁੰਦੇ ਦਿਖਾਈ ਦਿੱਤੇ। ਹਾਲਾਂਕਿ ਕਿਤੇ ਕਦੇ ਉਹ ਟੀਵੀ ਸੀਰੀਅਲ ਜਾਂ ਫਿਰ ਹੋਰ ਸ਼ੋਅ ਦੇ ਵਿੱਚ ਦਿਖਾਈ ਦਿੰਦੇ ਨੇ। ਪਰ ਹੁਣ ਜਿਹੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, Govinda ਦੇ ਗੋਲੀ ਲੱਗੀ ਆ। ਦਰਅਸਲ ਉਹ ਆਪਣਾ ਰਿਵਾਲਵਰ ਸਾਫ਼ ਕਰ ਰਹੇ ਸਨ ਤੇ ਉਸ ਤੋਂ ਬਾਅਦ ਗੋਲੀ ਜਿਹੜੀ ਉਹ ਚੱਲ ਜਾਂਦੀ ਆ ਤੇ ਗੋਲੀ ਸਿੱਧੀ Govinda ਦੇ ਪੈਰ ਦੇ ਵਿੱਚ ਲੱਗੀ ਆ। ਤਾਂ ਦੱਸ ਦਈਏ ਕਿ Govinda ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਇਲਾਜ ਚੱਲ ਰਿਹਾ। ਤਾਂ ਹੋਰ ਜਾਣਕਾਰੀ ਦੇ ਲਈ ਮੇਰੇ ਨਾਲ ਨਿਊਜ਼ ਰੂਮ ਤੋਂ ਅਰੁਣ ਜੁੜ ਚੁੱਕੇ ਨੇ ਜੀ। ਅਰੁਣ, ਕੀ ਜਾਣਕਾਰੀ ਹੈ ਜੋ Govinda ਤੇ ਗੋਲੀ ਲੱਗੀ ਆ ਤੇ ਕਿਸ ਤਰ੍ਹਾਂ ਸਥਿਤੀ ਦੱਸੀ ਜਾ ਰਹੀ ਹੈ?
ਦੇਖੋ ਜਗਵੰਤ, ਅਹ ਜਿਸ ਸਥਿਤੀ ਦੱਸ ਰਹੇ ਨੇ, ਡਾਕਟਰ ਦਾ ਸਿਰਫ ਇਹੀ ਕਹਿਣਾ ਹੈ ਕਿ ਫਿਲਹਾਲ ਖਤਰੇ ਤੋਂ ਬਾਹਰ ਦੱਸੇ ਜਾ ਰਹੇ ਨੇ Govinda। ਚਾਰ ਪੰਤਾਲੀ ਦਾ ਜਿਹੜਾ ਸਮਾਂ ਸੀਗਾ, ਚਾਰ ਪੰਤਾਲੀ ਤੇ ਇੰਨਾ ਵੱਡਾ ਹਾਦਸਾ ਹੁੰਦਾ ਹੈ। ਚਾਰ ਪੰਤਾਲੀ ਦੇ ਹਾਦਸੇ ਦੇ ਵਿੱਚ ਇਸ ਤਰੀਕੇ ਦਾ ਹੋ ਜਾਂਦਾ ਹੈ ਕਿ ਇੱਕ ਰਿਵਾਲਵਰ ਉਹ ਜਦੋਂ ਸਾਫ਼ ਕਰ ਰਹੇ ਹੁੰਦੇ ਨੇ ਤੇ ਰਿਵਾਲਵਰ ਸਾਫ਼ ਕਰਦੇ ਸਮੇਂ ਗੋਲੀ ਚੱਲ ਜਾਂਦੀ ਹੈ। ਦੇਖੋ, Govinda ਨੂੰ ਗੋਲੀ ਲੱਗਣਾ ਬਹੁਤ ਵੱਡੀ ਖਬਰ ਬਣ ਜਾਂਦੀ ਹੈ, ਕਿਉਂਕਿ ਸਵੇਰੇ ਸਵੇਰੇ ਚਾਰ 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 ਪੰਤਾਲੀ ਦਾ ਸਮਾਂ ਹੁੰਦਾ, ਚਾਰ ਪੰਤਾਲੀ ਦੇ ਸਮੇਂ।
ਤਾਂ ਸਾਡਾ ਜਿਹੜਾ ਸੰਪਰਕ ਟੁੱਟ ਚੁੱਕਿਆ, ਤਾਂ ਇੱਕ ਵਾਰ ਫਿਰ ਤੋਂ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਮਸ਼ਹੂਰ ਅਦਾਕਾਰਾ Govinda ਦੇ ਗੋਲੀ ਲੱਗੀ ਆ। ਗੋਲੀ ਲੱਗਣ ਦਾ ਕਾਰਨ ਜਿਹੜਾ ਦੱਸਿਆ ਜਾ ਰਿਹਾ ਕਿ Govinda ਆਪਣੇ ਰਿਵਾਲਵਰ, ਲਾਇਸੈਂਸੀ ਰਿਵਾਲਵਰ ਸਾਫ਼ ਕਰ ਰਹੇ ਸਨ ਤਾਂ ਉਸ ਮੌਕੇ ਗੋਲੀ ਲੱਗ ਜਾਂਦੀ ਆ। ਤਾਂ ਹਸਪਤਾਲ ਦੇ ਵਿੱਚ ਭਰਤੀ ਨੇ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਹਾਲਾਂਕਿ ਡਾਕਟਰਾਂ ਦਾ ਬਿਆਨ ਵੀ ਸਾਹਮਣੇ ਆਇਆ ਕਿ ਉਹ ਖਤਰੇ ਤੋਂ ਬਾਹਰ ਨੇ, ਪਰ ਜਿਸ ਤਰ੍ਹਾਂ ਗੋਲੀ ਲੱਗੀ ਆ ਉਹ ਕਿਤੇ ਨਾ ਕਿਤੇ ਜ਼ਰੂਰ ਜਿਹੜੇ ਆਮ ਜਿਹੜੇ ਲੋਕ ਨੇ ਉਹ ਉਹਨਾਂ ਦੇ ਦਿਮਾਗ ਦੇ ਵਿੱਚ ਹੈ ਇਹ ਸਵਾਲ ਉੱਠ ਰਿਹਾ ਕਿ ਸਵੇਰੇ ਸਵੇਰੇ ਇਸ ਤਰ੍ਹਾਂ ਗੋਲੀ ਚੱਲਣਾ। ਹਾਲਾਂਕਿ ਜਿਸ ਤਰ੍ਹਾਂ ਬਿਆਨ ਸਾਹਮਣੇ ਆ ਰਹੇ ਨੇ, ਮੀਡੀਆ ਰਿਪੋਰਟਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਕਿ ਜੇ ਚਾਰ ਪੰਤਾਲੀ ਦਾ ਸਮਾਂ ਸੀਗਾ, ਉਹਨਾਂ ਨੇ ਬਾਹਰ ਜਾਣਾ ਸੀਗਾ ਕਿਸੇ ਜਗ੍ਹਾ ਤੇ, ਇਸ ਕਰਕੇ ਸਵੇਰੇ ਸਵੇਰੇ ਉਹ ਉੱਠੇ ਤੇ ਉਸ ਤੋਂ ਬਾਅਦ ਆਪਣਾ ਰਿਵਾਲਵਰ ਉਹਨਾਂ ਨਾਲ ਲੈ ਕੇ ਜਾਣਾ ਸੀਗਾ, ਤਾਂ ਇਸੇ ਦੇ ਚੱਲਦੇ ਉਹ ਸਫਾਈ ਕਰ ਰਹੇ ਸਨ ਤੇ ਸਫਾਈ ਕਰਦੇ ਉਸ ਤੋਂ ਬਾਅਦ ਗੋਲੀ ਚੱਲ ਜਾਂਦੀ ਹੈ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਮਸ਼ਹੂਰ ਬਾਲੀਵੁੱਡ ਦੇ ਅਦਾਕਾਰ Govinda ਦੇ ਗੋਲੀ ਲੱਗੀ ਹੈ। ਗੋਲੀ ਕਿਸੇ ਹੋਰ ਦੇ ਨਹੀਂ, ਸਗੋਂ ਉਹ ਜਦੋਂ ਆਪਣਾ ਰਿਵਾਲਵਰ ਸਾਫ਼ ਕਰ ਰਹੇ ਸੀਗੇ ਤਾਂ ਉਸ ਮੌਕੇ ਗੋਲੀ ਲੱਗ ਜਾਂਦੀ ਆ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ।